ਹੈਲੋ ਸਟੂਡੈਂਟਸ, ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਗੀਤ ਜਾਂ ਗੀਤ ਕਾਵਿ ਦਾ ਭਾਵ, ਇਸ ਦਾ ਅਰਥ, ਇਤਿਹਾਸ, ਤੱਤ, ਲੱਛਣ ਅਤੇ ਵਿਸ਼ੇਸ਼ਤਾਵਾਂ ਡਿਸਕਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੀਤ ਕੀ ਹੁੰਦਾ ਹੈ? ਗੀਤ ਮਨੁੱਖ ਦੇ ਗਾਉਂਦੇ ਆਪੇ ਦਾ ਸੁਰ, ਤਾਲ ਤੇ ਲੈਅ ਵਿੱਚ ਬੱਝਿਆ ਇੱਕ ਕਲਾਮਈ ਪ੍ਰਗਟਾਵਾ ਹੈ। ਕਲਾਕਾਰ ਮਨ ਵਿੱਚ ਪੈਦਾ ਹੋਣ ਵਾਲੇ ਭਾਵਾਂ ਨੂੰ ਕਲਾ ਦੇ ਰਾਹੀਂ ਪ੍ਰਤੱਖ ਕਰਦਾ ਹੈ। ਭਾਵਾਂ ਦਾ ਰੂਪ ਸੁਹਜਮਈ ਅਤੇ ਗ੍ਰਹਿਣਯੋਗ ਹੁੰਦਾ ਹੈ। ਇਹ ਲੈਆਤਮਕ ਸਹਿਜੇ ਵਿੱਚ ਤੀਖਣ ਜਜ਼ਬਿਆਂ ਦਾ ਸੁਰਬੱਧ ਕਾਵਿ ਰੂਪ ਹੈ, ਜਿਸ ਵਿੱਚ ਅੰਦਰਲੀ ਲੈਅ ਦੇ ਨਾਲ ਬਾਹਰਲੇ ਤੋਲ, ਵਜ਼ਨ ਅਤੇ ਤੁਕਾਂਤ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਗੀਤ ਦਾ ਇਤਿਹਾਸ। ਪੰਜਾਬੀ ਗੀਤ ਦੇ ਪੈਦਾ ਹੋਣ ਦੇ ਬੀਜ ਇਸੇ ਲੋਕ ਸੱਭਿਆਚਾਰ ਵਿੱਚ ਪਏ ਹਨ। ਪੰਜਾਬੀ ਗੀਤ ਦਾ ਮੁੱਢਲਾ ਭਰੂਣ ਰੂਪ ਪੰਜਾਬੀ ਭਾਸ਼ਾ ਦੇ ਆਦਿ ਕਾਲ ਦੇ ਵਿੱਚ ਵੇਖਿਆ ਜਾ ਸਕਦਾ ਹੈ। ਕਵੀ ਅੱਦੇ ਹਮਾਨ ਦੀ ਰਚਨਾ ਵਿੱਚ ਗੀਤ ਦੇ ਸੂਖਮ ਅਤੇ ਭਰੂਣ ਅੰਸ਼ ਮੌਜੂਦ ਹਨ। ਬਾਬਾ ਫਰੀਦ ਦੇ ਸ਼ਬਦ ਗੀਤ ਰਚਨਾ ਦੇ ਬਹੁਤ ਹੀ ਨੇੜੇ ਹਨ। ਗੁਰਮਤਿ ਕਾਵਿ ਵਿੱਚ ਲੋਕ ਗੀਤਾਂ ਦੇ ਢਾਂਚੇ, ਸ਼ੈਲੀਆਂ ਅਤੇ ਧੁਨਾਂ ਦਾ ਪ੍ਰਯੋਗ ਮਿਲਦਾ ਹੈ। ਸੂਫੀ ਕਵੀਆਂ ਵੱਲੋਂ ਰਚੀਆਂ ਗਈਆਂ ਕਾਫੀਆਂ ਦਰਵੇਸ਼ਾਂ ਦੇ ਗੀਤ ਹੀ ਹਨ। ਆਧੁਨਿਕ ਸਮੇਂ ਵਿੱਚ ਗੀਤ ਆਪਣੀ ਵੱਖਰੀ ਤੇ ਆਜ਼ਾਦ ਹੋਂਦ ਪ੍ਰਾਪਤ ਕਰ ਚੁੱਕਾ ਹੈ। ਪੰਜਾਬੀ ਭਾਸ਼ਾ ਦਾ ਪਹਿਲਾ ਸੰਪੂਰਨ ਤੇ ਉੱਤਮ ਗੀਤ ਲਾਲਾ ਬਾਂਕੇ ਦਿਆਲ ਦੀ ਰਚਨਾ ਪਗੜੀ ਸੰਭਾਲ ਓ ਜੱਟਾ, ਜੋ 20ਵੀਂ ਸਦੀ ਦੇ ਸ਼ੁਰੂ ਦੇ ਸਾਲਾਂ ਵਿੱਚ ਰਚਿਆ ਤੇ ਗਾਇਆ ਗਿਆ, ਜਿਸ ਨੇ ਪੰਜਾਬੀ ਮਾਨਸਿਕਤਾ ਨੂੰ ਢਾਲਣ, ਉਸਾਰਨ ਦੇ ਅਤੇ ਇਸ ਨੂੰ ਹੁਲਾਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਇਸ ਤਰ੍ਹਾਂ ਪੰਜਾਬੀ ਦਾ ਸਭ ਤੋਂ ਪਹਿਲਾਂ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਇਹ ਪਗੜੀ ਸੰਭਾਲ ਓ ਜੱਟਾ ਗੀਤ ਪ੍ਰਸਿੱਧ ਹੋਇਆ ਅਤੇ ਇਹ ਗੀਤ ਇਸ ਤਰ੍ਹਾਂ ਹੈ: ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓ, ਹਿੰਦ ਸੀ ਮੰਦਰ ਸਾਡਾ, ਇਸ ਦੇ ਪੁਜਾਰੀ ਓ, ਝੱਲੇਗਾ ਹੋਰ ਅਜੇ ਕਦ ਤੱਕ ਖੁਆਰੀ ਓ, ਮਰਨੇ ਦੀ ਕਰ ਲੈ ਹੁਣ ਤੂੰ ਛੇਤੀ ਤਿਆਰੀ ਓ, ਮਰਨੇ ਤੋਂ ਜੀਣਾ ਭੈੜਾ ਹੈ ਹੋ ਕੇ ਬੇਹਾਲ ਓ, ਪਗੜੀ ਸੰਭਾਲ ਓ ਜੱਟਾ, ਪਗੜੀ ਸੰਭਾਲ। ਇਹ ਲਾਲਾ ਬਾਂਕੇ ਦਿਆਲ ਜੀ ਬਾਰੇ, ਜੋ ਕਿ ਪੰਜਾਬੀ ਕਵੀ ਤੇ ਦੇਸ਼ ਭਗਤ ਸਨ, ਉਹਨਾਂ ਵੱਲੋਂ ਇਹ ਲਿਖਿਆ ਗਿਆ ਸੀ ਔਰ ਇਸ ਨੂੰ ਦੇਸ਼ ਦੀ ਆਜ਼ਾਦੀ ਦੇ ਨਾਲ ਸੰਬੰਧਿਤ ਹੀ ਲਾਇਲਪੁਰ ਦੇ ਵਿੱਚ 1907 ਦੇ ਵਿੱਚ ਆਬਦਕਾਰਾਂ ਦੇ ਭਾਰੀ ਜਲਸੇ ਦੇ ਵਿੱਚ ਪਹਿਲੀ ਵਾਰ ਪੜ੍ਹਿਆ ਗਿਆ ਅਤੇ ਇਹ ਗੀਤ ਕਿਸਾਨ ਲਹਿਰ ਦੇ ਨਾਲ ਹੀ ਜੁੜ ਗਿਆ। ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ ਪੰਜਾਬੀ ਦੇ ਮੁੱਖ ਗੀਤਕਾਰ। ਇਸ ਦੇ ਵਿੱਚ ਜਿਨ੍ਹਾਂ ਦੇ ਨਾਮ ਲਏ ਜਾ ਸਕਦੇ ਹਨ, ਉਹ ਹੈ ਲਾਲਾ ਧਨੀ ਰਾਮ ਚਾਤ੍ਰਿਕ, ਫਿਰੋਜ਼ਦੀਨ ਸ਼ਰਫ, ਨੰਦ ਲਾਲ ਨੂਰਪੁਰੀ, ਤੇਜਾ ਸਿੰਘ ਸਾਬਰ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਬਾਬਾ ਬਲਵੰਤ, ਸੰਤੋਖ ਸਿੰਘ ਧੀਰ, ਯਮਲਾ ਜੱਟ, ਹਾਕਮ ਸੂਫੀ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ, ਗੁਰਦਾਸ ਮਾਨ, ਹਾਕਮ ਸੂਫੀ, ਪਾਲੀ ਦੇਤਵਾਲੀਆ, ਦਵਿੰਦਰ ਖੰਨੇਵਾਲਾ, ਬਾਬੂ ਸਿੰਘ ਮਾਨ, ਬੱਬੂ ਮਾਨ, ਦੇਬੀ ਮਕਸੂਦਪੁਰੀ ਆਦਿ। ਪੰਜਾਬੀ ਗੀਤ ਦੇ ਵਿੱਚ ਸੰਬੰਧਿਤ ਰਿਸ਼ਤੇ ਦੀ ਪਛਾਣ ਲਈ ਸੰਬੋਧਨੀ ਪ੍ਰਤੀਕ ਵਰਤੇ ਜਾਂਦੇ ਰਹੇ ਹਨ, ਜਿਵੇਂ ਨੀ ਮਾਏ, ਨੀ ਧੀਏ, ਵੇ ਸੱਜਣਾ, ਮਾਹੀ ਵੇ, ਸੋਹਣਿਆ, ਹਾਣੀਆਂ, ਵੇ ਵੀਰਿਆ ਆਦਿ। ਹੁਣ ਅਸੀਂ ਗੱਲ ਕਰਦੇ ਹਾਂ ਗੀਤ ਕਾਵਿ ਦੇ ਤੱਤ, ਲੱਛਣ ਅਤੇ ਵਿਸ਼ੇਸ਼ਤਾਵਾਂ। ਇਹ ਕੁਐਸਚਨ 8 ਨੰਬਰ ਦਾ ਤੁਹਾਨੂੰ ਆ ਸਕਦਾ, ਇਸ ਤੋਂ ਜ਼ਿਆਦਾ ਵੀ ਹੋ ਸਕਦਾ, ਉਸੇ ਹਿਸਾਬ ਨਾਲ ਇਹ ਕੁਐਸਚਨ ਕਰਵਾਇਆ ਜਾ ਰਿਹਾ ਹੈ। ਇਸ ਦੇ ਤੱਤ, ਲੱਛਣ ਤੇ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਸਭ ਤੋਂ ਪਹਿਲਾਂ ਗੀਤ ਦੇ ਵਿੱਚ ਸੁਭਾਵਿਕਤਾ ਹੁੰਦੀ ਹੈ। ਸੁਭਾਵਿਕਤਾ ਤੋਂ ਭਾਵ ਹੈ ਇਹ ਜਿਹੜੀ ਇਸ ਦੀ ਰਚਨਾ ਅਜਿਹੇ ਢੰਗ ਨਾਲ ਹੋਈ ਹੁੰਦੀ ਹੈ ਜਿਸ ਵਿੱਚ ਬਨਾਵਟੀਪਨ ਨਹੀਂ ਹੁੰਦਾ। ਇਹ ਪਹਾੜੀ ਝਰਨੇ ਵਾਂਗ ਸੁੱਤੇ ਸਿੱਧ ਦਿਲੋਂ ਨਿਕਲਦੀ ਹੈ। ਸੁਭਾਵਿਕ ਹੀ ਇਹ ਦਿਲਾਂ ਦੇ ਵਿੱਚੋਂ ਨਿਕਲਦੀ ਹੈ ਤਾਂ ਉਸ ਨੂੰ ਗੀਤ ਕਿਹਾ ਜਾਂਦਾ ਹੈ। ਪ੍ਰੋਫੈਸਰ ਪ੍ਰੇਮ ਪ੍ਰਕਾਸ਼ ਸਿੰਘ ਦੇ ਅਨੁਸਾਰ ਗੀਤ ਪਹਾੜੋਂ ਉਬਲੇ ਸੋਮੇ ਵਾਂਗ ਸੁੱਤੇ ਹੀ ਇੱਕਦਮ ਫੁੱਟ ਨਿਕਲਦਾ ਹੈ। ਕੋਈ ਸਾਜ ਸਜਾਈ ਨਹੀਂ, ਬਹੁਤੀ ਮਾਂਜ ਸਵਾਰ ਨਹੀਂ, ਬੁੱਧੀ ਤੇ ਮਨ ਦਾ ਸੰਘਰਸ਼ ਨਹੀਂ। ਬੈਠੇ ਬੈਠੇ ਕੋਈ ਰੀਝ ਜਾਗੀ, ਸਹਿਜ ਸੁਭਾਅ ਦਿਲ ਦੀ ਤਾਰ ਹਿੱਲੀ, ਜਾਣੇ ਅਣਜਾਣੇ ਗੁਣਗੁਣ ਹੋਈ, ਬਸ ਅਚਨਚੇਤ ਗੀਤ ਦਾ ਇਲਹਾਮ ਲੇਖਣੀ ਵਿੱਚ ਚੀਕ ਉੱਠਿਆ। ਇਹੋ ਸੁਭਾਵਿਕਤਾ ਹੈ। ਮੀਨਸ ਇਹ ਰਚਨਾਕਾਰ ਦੇ ਮਨ ਦੇ ਵਿੱਚੋਂ ਅਚਾਨਕ ਹੀ ਖਿਆਲ ਉੱਠਦੇ ਹਨ ਤੇ ਉਸ ਦੇ ਵਿੱਚ ਤਾਲ ਲੈਅ ਸ਼ਾਮਲ ਹੋ ਜਾਂਦੀ ਹੈ ਤੇ ਸੁਭਾਵਿਕ ਹੀ ਇਹ ਗੀਤ ਉਪਜ ਪੈਂਦਾ ਹੈ। ਭਾਵੇਂ ਗੀਤਕਾਰ ਬਹੁਤ ਮਿਹਨਤ ਨਾਲ ਯੋਗ ਸ਼ਬਦਾਂ ਦੀ ਚੋਣ ਕਰਦਾ ਹੈ, ਪਰ ਉਸ ਦੀ ਮਿਹਨਤ ਦੀ ਇਹ ਭਿਣਕ ਪਾਠਕਾਂ ਨੂੰ ਨਹੀਂ ਪੈਣੀ ਚਾਹੀਦੀ। ਪਾਠਕਾਂ ਨੂੰ ਤੇ ਇੰਝ ਹੀ ਲੱਗਣਾ ਚਾਹੀਦਾ ਹੈ ਜਿਵੇਂ ਸਭ ਕੁਝ ਗੀਤਕਾਰ ਨੇ ਮਸਤੀ ਦੇ ਅਧੀਨ ਹੀ ਕਰ ਦਿੱਤਾ ਹੋਵੇ। ਗੀਤ ਦੇ ਵਿੱਚ ਬਨਾਵਟ ਦਾ ਝੋਲਾ ਪਿਆ ਨਹੀਂ ਕਿ ਗੀਤ ਦੀ ਮੌਤ ਹੋਈ ਨਹੀਂ। ਸਾਹਿਤ ਦੇ ਹੋਰ ਰੂਪਾਂ ਨਾਲੋਂ ਗੀਤ ਦੀ ਵਿਲੱਖਣਤਾ ਹੀ ਇਹਨਾਂ ਗੱਲਾਂ ਵਿੱਚ ਹੈ ਕਿ ਇਸ ਦੇ ਵਿੱਚ ਸੁਭਾਵਿਕਤਾ ਨਜ਼ਰ ਆਉਂਦੀ ਹੈ। ਦੂਸਰਾ ਇਸ ਦਾ ਤੱਤ ਇਸ ਤਰ੍ਹਾਂ ਹੈ, ਗਿਆਤਮਕਤਾ, ਗਾਏ ਜਾਣ ਦੇ ਗੁਣ। ਗੀਤ ਦਾ ਅਗਲਾ ਲੱਛਣ ਜਾਂ ਵਿਸ਼ੇਸ਼ਤਾ ਜਾਂ ਤੱਤ ਇਸ ਦਾ ਇਹ ਹੈ ਕਿ ਇਸ ਦੇ ਵਿੱਚ ਗਾਏ ਜਾਣ ਵਾਲੇ ਗੁਣ ਹੁੰਦੇ ਹਨ। ਇੰਜ ਇੱਕ ਗੀਤ ਵਿੱਚ ਗਾਏ ਜਾਣ ਵਾਲੇ ਸਾਰੇ ਗੁਣ ਮੌਜੂਦ ਹੋਣੇ ਚਾਹੀਦੇ ਹਨ। ਵੈਸਟਰਨ ਕ੍ਰਿਟੀਸਿਜ਼ਮ ਜਦੋਂ ਕੀਤੀ ਜਾਂਦੀ ਹੈ, ਉਸ ਦੇ ਵਿੱਚ ਪੱਛਮੀ ਆਲੋਚਕ ਦੇ ਕਹਿੰਦੇ ਹੈ ਕਿ ਗੀਤ ਦਾ ਸਭ ਤੋਂ ਪਹਿਲਾ ਲੱਛਣ ਸੰਗੀਤਾਤਮਿਕਤਾ ਸਵੀਕਾਰਿਆ। ਸੁਰ ਤੇ ਤਾਲ ਸੰਗੀਤਾਤਮਿਕਤਾ ਦੀ ਜਾਨ ਹੁੰਦੀ ਹੈ। ਅਸਲ ਵਿੱਚ ਗੀਤ ਸੰਸਕ੍ਰਿਤ ਦੇ ਗੈ ਧਾਤੂ ਦੀ ਭੂਤ ਕਿਰਦੰਤੀ ਰੂਪ ਹੈ, ਜਿਸ ਦਾ ਅਰਥ ਹੈ ਗਾਇਆ ਹੋਇਆ।
ਅੰਗਰੇਜ਼ੀ ਸਾਹਿਤ ਦੇ ਇਤਿਹਾਸ ਅਨੁਸਾਰ ਵੀ ਸੰਗੀਤ ਸਾਜ਼ਾਂ ਨਾਲ ਗਾਉਣ ਲਈ ਘੜੀਆਂ ਰਚਨਾਵਾਂ ਨੂੰ ਲਿਰਿਕਲ ਪੋਇਟਰੀ ਆਖਿਆ ਜਾਂਦਾ ਰਿਹਾ ਹੈ, ਜਿਸ ਦਾ ਅਰਥ ਗੀਤਾਂ ਵਿੱਚ ਸੰਗੀਤਿਕ ਅੰਸ਼ ਨੂੰ ਮਾਨਤਾ ਦੇਣਾ ਹੈ। ਡਾਕਟਰ MS Randhawa ਨੇ ਵੀ ਇਸੇ ਗੱਲ ਦੀ ਪ੍ਰੋੜਤਾ ਕਰਦਿਆਂ ਹੋਇਆਂ ਕਿਹਾ ਹੈ ਕਿ ਗੀਤ ਦਾ ਅਸਲੀ ਨਿਤਾਰਾ ਗਾਉਣ ਨਾਲ ਹੁੰਦਾ ਹੈ। ਜਿਹੜਾ ਗੀਤ ਗਾਉਣ ਲੱਗਿਆਂ ਸਵਾਦ ਨਾ ਦੇਵੇ, ਉਹ ਕਿਤਾਬ ਦੇ ਵਰਕਿਆਂ ਤੇ ਭਾਵੇਂ ਜਿਉਂਦਾ ਹੀ ਰਹੇ, ਪਰ ਲੋਕਾਂ ਦੇ ਬੁੱਲ੍ਹਾਂ ਤੇ ਜਿਉਂਦਾ ਨਹੀਂ ਰਹਿ ਸਕਦਾ। ਇਸ ਤਰ੍ਹਾਂ ਦੇ ਨਾਲ ਗੀਤ ਦੇ ਵਿੱਚ ਸੁਭਾਵਿਕਤਾ ਹੋਣੀ ਜ਼ਰੂਰੀ ਹੈ ਅਤੇ ਉਸ ਦੇ ਵਿੱਚ ਗਾਏ ਜਾਣ ਦਾ ਗੁਣ ਹੋਣਾ ਜ਼ਰੂਰੀ ਹੈ, ਤਾਂ ਹੀ ਅਸੀਂ ਉਸ ਨੂੰ ਗੀਤ ਕਹਿ ਸਕਦੇ ਹਾਂ। ਇਸ ਤੋਂ ਅਗਲਾ ਲੱਛਣ ਹੈ ਨਿੱਜੀਪਣ। ਗੀਤ ਦੇ ਵਿੱਚ ਗੀਤਕਾਰ ਦਾ ਨਿੱਜ ਸਮੋਇਆ ਹੁੰਦਾ ਹੈ। ਇੱਥੇ ਗੀਤ ਵਿੱਚ ਕਵੀ ਦਾ ਨਿੱਜੀ ਜਜ਼ਬਾ ਉੱਭਰ ਕੇ ਸਾਹਮਣੇ ਆਉਂਦਾ ਹੈ। ਡਾਕਟਰ ਪ੍ਰੇਮ ਪ੍ਰਕਾਸ਼ ਦੇ ਅਨੁਸਾਰ ਨਿੱਜੀਪਣ ਜਾਂ ਨਿੱਜੀ ਨਿਰੂਪਣ ਗੀਤਾਂ ਵਿੱਚ ਅਤਿ ਲੋੜੀਂਦਾ ਤੱਤ ਹੈ। ਪੱਛਮੀ ਆਲੋਚਕਾਂ ਨੇ ਸਾਹਿਤ ਦੀਆਂ ਜੋ ਪ੍ਰਧਾਨ ਵਾਰਾਂ ਕੀਤੀਆਂ ਹਨ, ਉਸ ਦਾ ਨਿਯਮਕ ਆਧਾਰ ਇਹੋ ਸਵੈ ਕਥਨ ਹੀ ਹੈ। ਨਿੱਜੀ ਨਿਰੂਪਣ ਦੇ ਕਾਰਨ ਗੀਤਕਾਰ ਬਾਹਰਲੇ ਸੰਸਾਰ ਦੀਆਂ ਚੇਸ਼ਟਾਵਾਂ ਨੂੰ ਤਿਆਗ ਕੇ ਅੰਦਰਲੇ ਸੰਸਾਰ ਦੀਆਂ ਸ਼ਾਬਦਿਕ ਤਸਵੀਰਾਂ ਖਿੱਚ-ਖਿੱਚ ਕੇ ਦਿੰਦਾ ਹੈ। ਮੀਨਜ਼ ਉਸ ਦੇ ਅੰਦਰੋਂ ਜੋ ਸ਼ਬਦਾਂ ਦੀ ਬਣਾਵਟ ਅੱਗੇ ਨਿਕਲਦੀ ਹੈ, ਤਾਂ ਉਸ ਦੇ ਨਾਲ ਉਸ ਦੀ ਅੰਦਰੂਨੀ ਆਵਾਜ਼ ਬਾਹਰ ਆ ਜਾਂਦੀ ਹੈ। ਉਹ ਆਪਣੀਆਂ ਮਾਨਸਿਕ ਰੁਚੀਆਂ ਨੂੰ ਸਰਬ ਲੌਕਿਕ ਰੂਪ ਦਿੰਦਾ ਹੋਇਆ ਰੂਪਮਾਨ ਕਰਦਾ ਹੈ। ਪਰੰਤੂ ਇੱਕ ਹੋਰ ਵਿਦਵਾਨ ਦੇ ਅਨੁਸਾਰ ਗੀਤ ਕਵੀ ਦੀ ਆਤਮ ਅਭਿਵਿਅਕਤੀ ਹੈ, ਪਰ ਆਤਮ ਕਥਾ ਨਹੀਂ, ਕਿਉਂਕਿ ਇਹ ਕਵੀ ਦੇ ਹਿਰਦੇ ਦੇ ਇੱਕ ਵਿਸ਼ੇਸ਼ ਜਜ਼ਬੇ ਨੂੰ ਦਰਸਾਉਂਦਾ ਹੈ, ਸਾਰੇ ਹਿਰਦੇ ਨੂੰ ਨਹੀਂ, ਜੋ ਕਿ ਅਨੇਕਾਂ ਭਾਵਾਂ ਦਾ ਭੰਡਾਰ ਹੈ। ਮੀਨਜ਼ ਇਸ ਦੇ ਵਿੱਚ ਕਵੀ ਜਾਂ ਜਿਹੜਾ ਗੀਤਕਾਰ ਹੈ, ਉਸ ਦਾ ਆਪਣਾ ਨਿੱਜ ਸ਼ਾਮਲ ਹੁੰਦਾ ਹੈ, ਉਸ ਦੇ ਨਿੱਜੀ ਵਿਚਾਰ, ਨਿੱਜੀ ਭਾਵਨਾਵਾਂ ਇਸ ਦੇ ਅੰਦਰ ਹੁੰਦੀਆਂ। ਐਂਡ ਨੈਕਸਟ ਹੈ ਇਕਹਿਰਾਪਨ ਤੇ ਸੰਖੇਪਤਾ। ਇਹ ਵੀ ਗੀਤ ਕਾਵਿ ਦਾ ਇੱਕ ਮਹੱਤਵਪੂਰਨ ਲੱਛਣ ਹੈ। ਗੀਤ ਦਾ ਲਘੂ ਆਕਾਰ, ਮੀਨਸ ਛੋਟਾ ਰੂਪ, ਅਤੇ ਵਸਤੂ ਦਾ ਇਕਹਿਰਾਪਣ ਇਸ ਦੀ ਸੰਖੇਪਤਾ ਨੂੰ ਨਿਸ਼ਚਿਤ ਕਰਦਾ ਹੈ। ਲਮੇਰਾ ਆਕਾਰ ਅਤੇ ਇਸ ਦੀ ਗੁੰਝਲਦਾਰ ਵਿਸ਼ੇ ਗੀਤ ਨੂੰ ਪ੍ਰਭਾਵਸ਼ਾਲੀ ਨਹੀਂ ਬਣਨ ਦਿੰਦੇ। ਆਪਣੇ ਇਕਹਿਰੇਪਣ ਕਰਕੇ ਗੀਤ ਪਾਠਕ ਜਾਂ ਸਰੋਤੇ ਦੇ ਦਿਲ ਤੇ ਦਿਮਾਗ ਦੇ ਉੱਤੇ ਸਿੱਧਾ ਅਸਰ ਪਾਉਂਦਾ ਹੈ ਔਰ ਇਵੇਂ ਹੀ ਗੀਤ ਵਿੱਚ ਕਿਸੇ ਭੂਮਿਕਾ ਜਾਂ ਜਾਣ ਪਛਾਣ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ, ਕਿਉਂਕਿ ਇਸ ਨਾਲ ਗੀਤ ਲਮੇਰਾ ਹੋ ਸਕਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਇਸ ਦਾ ਆਰੰਭ ਝਟਪਟਾ ਹੁੰਦਾ ਗੀਤ ਦਾ ਤੇ ਨਾਟਕੀ ਹੁੰਦਾ ਹੈ। ਇਸ ਵਿੱਚ ਇੰਨੀ ਸੰਖੇਪਤਾ ਹੁੰਦੀ ਹੈ ਕਿ ਜਿਉਂ ਹੀ ਇਸ ਦਾ ਜਜ਼ਬਾ ਸਿਖਰ ਨੂੰ ਛੂੰਹਦਾ ਹੈ, ਨਾਲ ਦੀ ਨਾਲ ਇਹ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਇਸ ਦੇ ਵਿੱਚ ਇਕਹਿਰਾਪਣ ਹੁੰਦਾ ਹੈ, ਸਰਲਤਾ ਹੁੰਦੀ ਹੈ, ਸੰਖੇਪਤਾ ਹੁੰਦੀ ਹੈ, ਛੋਟਾ ਰੂਪ ਇਸ ਦਾ ਹੁੰਦਾ ਜੋ ਕਿ ਸਰੋਤੇ ਦੇ ਮਨ ਦੇ ਉੱਤੇ ਅਸਰ ਪਾਉਂਦਾ ਤੇ ਉਸ ਨੂੰ ਉਹ ਯਾਦ ਵੀ ਹੋ ਜਾਂਦਾ, ਬੁੱਲ੍ਹਾਂ ਤੇ ਉਹ ਗੀਤ ਚੜ੍ਹ ਜਾਂਦਾ ਹੈ। ਅੱਗੇ ਹੈ ਨੈਕਸਟ ਸੰਜਮਤਾ। ਇੱਥੇ ਲਿਖਿਆ ਨਹੀਂ ਹੈ ਪੁਆਇੰਟ, ਲੇਕਿਨ ਨੈਕਸਟ ਪੁਆਇੰਟ ਇਸ ਦਾ ਹੈ ਸੰਜਮਤਾ। ਸੰਜਮਤਾ, ਗੀਤ ਇੱਕ ਸੰਜਮ ਭਰਪੂਰ ਕਾਵਿ ਰਚਨਾ ਹੁੰਦੀ ਹੈ। ਇਹ ਹੀ ਕਾਰਨ ਹੈ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਸਥਾਰ ਸਾਨੂੰ ਨਜ਼ਰ ਨਹੀਂ ਆਉਂਦਾ। ਇਸ ਵਿੱਚ ਆਮ ਤੌਰ ਤੇ ਇਸ ਵਿੱਚ ਆਮ ਤੌਰ ਤੇ ਇਸ਼ਾਰਿਆਂ ਤੇ ਸੰਕੇਤਾਂ ਤੋਂ ਕੰਮ ਲਿਆ ਜਾਂਦਾ ਹੈ। ਵਿਦਵਾਨਾਂ ਨੇ ਇਸ ਲਈ ਆਖਿਆ ਕਿ ਗੀਤ ਦੀ ਇੱਕ ਬਹੁਤ ਹੀ ਸੰਕੁਚਿਤ ਕੈਨਵਸ ਹੁੰਦੀ ਹੈ, ਇਸ ਵਿੱਚ ਬਹੁਤਾ ਵਿਸਥਾਰ ਨਹੀਂ ਆ ਸਕਦਾ। ਇੱਕ ਵਿਦਵਾਨ ਦੇ ਅਨੁਸਾਰ ਗੀਤ ਦਾ ਆਕਾਰ ਅਕਸਰ ਛੋਟਾ ਹੁੰਦਾ ਹੈ। ਇਸ ਦੇ ਆਕਾਰੀ ਛੋਟੇਪਨ ਵਿੱਚ ਭਾਵਾਂ ਦਾ ਵੱਡਾਪਨ ਸ਼ਾਮਲ ਹੁੰਦਾ ਹੈ। ਨੈਕਸਟ ਹੈ ਆਸ਼ਾ ਭਰਪੂਰ ਰਚਨਾ। ਗੀਤ ਦਾ ਅਗਲਾ ਲੱਛਣ ਹੈ ਆਸ਼ਾ ਭਰਪੂਰ ਰਚਨਾ। ਇੱਕ ਵਿਦਵਾਨ ਦਾ ਕਹਿਣਾ ਹੈ ਕਿ ਗੀਤ ਦਾ ਇੱਕ ਆਸ਼ਾ ਹੁੰਦਾ, ਇੱਕ ਉਦੇਸ਼ ਹੁੰਦਾ ਹੈ। ਇਸ ਵਿੱਚੋਂ ਗੀਤਕਾਰ ਦਾ ਆਪਾ ਗੀਤ ਦੇ ਪਾਠਕਾਂ ਜਾਂ ਸਰੋਤਿਆਂ ਨਾਲ ਸਾਂਝਾ ਕਰਦਾ ਹੈ। ਇਹ ਸਾਂਝ ਤਾਂ ਹੀ ਉਤਪੰਨ ਹੋ ਸਕਦੀ ਹੈ ਜੇਕਰ ਮਨ ਦੀ ਵੇਦਨਾ ਅਜਿਹੇ ਢੰਗ ਨਾਲ ਕਹੀ ਜਾਵੇ ਜਿਸ ਦੇ ਵਿੱਚੋਂ ਉਸ ਦਾ ਆਪਾ ਨਿੱਜ ਡੁੱਲ ਡੁੱਲ ਪੈਂਦਾ ਹੋਵੇ ਅਤੇ ਕੇਵਲ ਇਕਹਿਰੇ ਵਿਸ਼ੇ ਨੂੰ ਨਿਰੂਪਣ ਕਰਦਾ ਹੋਵੇ ਅਤੇ ਇਸ ਤਰ੍ਹਾਂ ਦੇ ਨਾਲ ਉਹ ਸਰੋਤਿਆਂ ਦੇ ਮਨਾਂ ਦੇ ਉੱਪਰ ਅਸਰ ਕਰਦਾ ਹੋਵੇ। ਇਸ ਤਰ੍ਹਾਂ ਇਸ ਦੀਆਂ ਤੱਤ ਜਾਂ ਵਿਸ਼ੇਸ਼ਤਾਵਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੁਭਾਵਿਕਤਾ ਹੁੰਦੀ ਹੈ, ਗਾਏ ਜਾਣ ਦਾ ਗੁਣ ਹੁੰਦਾ, ਨਿੱਜੀਪਣ ਹੁੰਦਾ, ਇਕਹਿਰਾਪਣ ਇਸ ਦੇ ਵਿੱਚ ਹੁੰਦੀ ਹੈ ਔਰ ਸੰਖੇਪਤਾ ਔਰ ਸੰਜਮਤਾ ਪਾਈ ਜਾਂਦੀ ਹੈ। ਆਸ਼ਾ ਭਰਪੂਰ ਰਚਨਾ ਇਹ ਹੁੰਦੀ ਹੈ। ਇਸ ਤੋਂ ਇਲਾਵਾ ਸਾਰੰਸ਼ ਦੇ ਵਿੱਚ ਅਸੀਂ ਦੱਸ ਸਕਦੇ ਹਾਂ ਕਿ ਗੀਤਾਂ ਦਾ ਸੰਬੰਧ ਸਿਰਜਕ ਦਾ ਆਪਣੀ ਸਿਰਜਣਾ ਨਾਲ ਇੱਕ ਸੁਰ ਰਹਿਣ ਨਾਲ ਹੁੰਦਾ। ਜਿਵੇਂ ਹੀ ਪੰਜਾਬੀ ਵਸੋਂ ਦਾ ਇੱਕ ਹਿੱਸਾ ਸਿਰਜਣਾਤਮਕ ਕੰਮ ਕਰਨੋਂ ਹਟ ਜਾਂਦਾ ਤਾਂ ਗੀਤ ਵੀ ਨੂੰ ਮੰਡੀ ਦਾ ਮਾਲ ਬਣਾ ਕੇ ਪੇਸ਼ ਕਰਦਾ ਹੈ, ਤਾਂ ਇਹ ਗੁਲਾਮ ਅਤੇ ਲੱਚਰ ਮਾਨਸਿਕਤਾ ਦਾ ਪ੍ਰਗਟਾਵਾ ਹੁੰਦਾ ਹੈ, ਜੋ ਕਿ ਅਸੀਂ ਆਮ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦੇਖ ਸਕਦੇ ਹਾਂ। ਇਹੋ ਜਿਹੇ ਗੀਤ ਜੋ ਲੱਚਰ ਹੁੰਦੇ ਹੈ ਅਤੇ ਦੂਜਿਆਂ ਦੇ ਮਾਨਸਿਕਤਾ ਨੂੰ ਵੀ ਪ੍ਰਭਾਵਿਤ ਕਰਦੇ ਹੈ ਔਰ ਸਿਰਫ ਪੈਸੇ ਕਮਾਉਣ ਦੀ ਖਾਤਰ ਇਹ ਗੀਤ ਗਾਏ ਜਾਂਦੇ ਹੈ। ਪਰ ਗੀਤ ਸਮਾਜ ਨੂੰ ਸੇਧ ਦੇਣ ਵਾਲੇ ਹੋਣੇ ਚਾਹੀਦੇ ਹੈ, ਤਾਂ ਜੋ ਇਹਨਾਂ ਨੂੰ ਸੁਣ ਕੇ ਸਰੋਤੇ ਨਾ ਸਿਰਫ ਝੂਮਣ ਬਲਕਿ ਉਹਨਾਂ ਨੂੰ ਸਮਾਜ ਦੇ ਸੁਧਾਰ ਦੀ ਇੱਛਾ ਉਹਨਾਂ ਦੇ ਅੰਦਰੋਂ ਜਾਗਰੂਕ ਹੋਵੇ, ਉਹਨਾਂ ਦੇ ਵਿੱਚ ਜੋਸ਼ ਜਾਗੇ ਅਤੇ ਜੋਸ਼ ਦੇ ਵਿੱਚ ਉਹ ਸਮਾਜ ਦੇ ਭਲੇ ਦੇ ਕੰਮ ਕਰਨ। ਇਸ ਤਰ੍ਹਾਂ ਦੇ ਨਾਲ ਇਹ ਸੀ ਪੰਜਾਬੀ ਗੀਤ ਕਾਵਿ, ਇਸ ਦੇ ਤੱਤ, ਲੱਛਣ, ਵਿਸ਼ੇਸ਼ਤਾਵਾਂ, ਅਰਥ। ਵਿਦਿਆਰਥੀਓ, ਜੇ ਤੁਹਾਨੂੰ ਇਸ ਦੇ ਵਿੱਚੋਂ ਇਹ ਸਾਰਾ ਪੂਰਾ ਸਮਝ ਲੱਗ ਚੁੱਕਿਆ ਤਾਂ ਤੁਸੀਂ ਇਹਨਾਂ ਕੁਐਸਚਨਸ ਦੇ ਆਨਸਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਨਾ। ਕਿਸ ਕਵੀ ਦੀ ਰਚਨਾ ਵਿੱਚ ਗੀਤ ਦੇ ਸੂਖਮ ਭਾਵ ਮੌਜੂਦ ਹਨ? ਦੂਸਰਾ ਕੁਐਸਚਨ ਹੈ, ਲਾਲਾ ਬਾਂਕੇ ਦਿਆਲ ਦਾ ਗੀਤ ਕਿਹੜਾ ਹੈ ਜੋ ਪੰਜਾਬੀ ਭਾਸ਼ਾ ਦਾ ਪਹਿਲਾ ਸੰਪੂਰਨ ਤੇ ਉੱਤਮ ਗੀਤ ਹੈ? ਨੈਕਸਟ ਹੈ, ਪੰਜਾਬੀ ਦੇ ਦੋ ਮੁੱਖ ਗੀਤਕਾਰਾਂ ਦੇ ਨਾਂ ਲਿਖੋ। ਗੀਤ ਕਾਵਿ ਦੇ ਦੋ ਲੱਛਣ ਦੱਸੋ। ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਜੋ ਇਸ ਦੇ ਨਾਲ ਤੁਹਾਡਾ ਇਹ ਸਾਰਾ ਕੁਐਸਚਨ ਰਿਵਾਈਜ਼ ਵੀ ਹੋ ਜਾਵੇ ਅਤੇ ਇਸ ਦੇ ਨਾਲ ਹੀ ਕਮੈਂਟ ਦੇ ਵਿੱਚ ਤੁਸੀਂ ਇਹ ਦੱਸੋਗੇ ਤਾਂ ਮੈਨੂੰ ਵੀ ਇਹ ਯਕੀਨ ਹੋਵੇਗਾ ਕਿ ਵਾਕਿਆ ਹੀ ਤੁਹਾਨੂੰ ਇਹ ਚੀਜ਼ ਸਮਝ ਲੱਗ ਚੁੱਕੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਿੱਚ ਕਰਵਾਇਆ ਗਿਆ ਪ੍ਰਸ਼ਨ ਦਾ ਉੱਤਰ ਬਹੁਤ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ।
ਅੱਗੇ ਤੋਂ ਹੋਰ ਵਿਸ਼ਿਆਂ ਦੇ ਉੱਪਰ ਵੀਡੀਓ ਵੇਖਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸੋ। ਤੁਹਾਡੇ ਇਮਤਿਹਾਨਾਂ ਵਿੱਚੋਂ ਚੰਗੇ ਨੰਬਰਾਂ ਅਤੇ ਭਵਿੱਖ ਵਿੱਚ ਕਾਮਯਾਬੀ ਲਈ ਦੁਆਵਾਂ ਸਮੇਤ ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਨਾਲ ਅਸੀਂ ਫਿਰ ਜਲਦੀ ਹੀ ਮਿਲਾਂਗੇ। ਧੰਨਵਾਦ।